ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖਹਿੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ।
ਮਿਹਰਬਾਨੀ ਜੀ।
ਖਹਿੜਾ ਸਾਹਿਬ, ਜੇ ਅੱਗੇ ਗੱਲ ਕੀਤੀ ਜਾਵੇ ਤਾਂ ਜਥੇਦਾਰ ਹਰਨਾਮ ਸਿੰਘ ਧੁੰਮਾ ਦੇ ਵੱਲੋਂ ਜੋ ਅਠਾਈ ਮਾਰਚ ਨੂੰ ਜਥੇਦਾਰਾਂ ਨੂੰ ਬਦਲਣ ਦੇ ਫੈਸਲੇ ਨੂੰ ਚੁਣੌਤੀ ਦੇਣ ਦੇ ਲਈ ਸੰਗਤਾਂ ਨੂੰ ਦਰਬਾਰ ਸਾਹਿਬ ਵਿਖੇ ਆਉਣ ਦੇ ਲਈ ਹਾਕ ਮਾਰੀ ਹੈ, ਕੀ ਅਜਿਹਾ ਕਰਨ ਦੇ ਨਾਲ ਸਿੱਖ ਕੌਮ ਦੇ ਵਿੱਚ ਦਰਾਰ ਹੋਰ ਨਹੀਂ ਵਧੇਗੀ? ਤੇ ਦੂਸਰੇ ਪਾਸੇ ਜੇ ਗੱਲ ਕਰੀਏ ਹਿਮਾਚਲ ਪ੍ਰਦੇਸ਼ ਦੀ, ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਸੰਤ ਭਿੰਡਰਾਂ ਵਾਲਿਆਂ ਦੀ ਝੰਡਾ ਤਸਵੀਰ ਦੀ ਬੇਅਦਬੀ ਬਾਰੇ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਜੋ ਬਿਆਨ ਆਇਆ ਹੈ, ਉਹ ਪੰਜਾਬ ਦੇ ਨੌਜਵਾਨਾਂ ਨੂੰ ਕੀ ਦਿਸ਼ਾ ਦੇ ਰਿਹਾ ਹੈ, ਇਸ ਤੇ ਕੀ ਵਿਚਾਰ ਹੈ ਤੁਹਾਡਾ?
ਹਾਂ, ਗੱਲ ਹੈਗੀ ਆ ਕਿ ਧੁੰਮਾ ਸਾਹਿਬ, ਹਰਨਾਮ ਸਿੰਘ ਧੁੰਮਾ ਸਾਹਿਬ ਜਥੇਦਾਰ ਜੀ, ਉਹ ਨਾ ਕੁੰਭ ਦਾ ਇਸ਼ਨਾਨ ਕਰਨ ਤੋਂ ਬਾਅਦ ਉਹ ਬੜਾ ਕਿੰਤੂ ਪਰੰਤੂ ਹੋਇਆ ਸੀ।
ਹੂੰ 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 ਹਾਂਜੀ।
ਤੇ ਉੱਥੋਂ ਗਏ ਭਾਜਪਾ ਦਾ ਆਰ ਐਸ ਦਾ ਬੰਦਾ ਇਹ ਉਹ ਕਰਤਾ।
ਹਾਂਜੀ।
ਲੇਕਿਨ ਹੁਣ ਨਾ ਹੋਲੇ ਮਹੱਲੇ ਤੇ ਜਿਹੜੀ ਉਹਦੀ ਸਪੀਚ ਸੀਗੀ, ਉਹ ਲੱਗਦਾ ਸੀ ਵੀ ਕੌਮ ਦੀ ਜਿਹੜੀ ਅਗਵਾਈ ਉਹ ਕਰ ਸਕਦੇ, ਹੋਰ ਕਰ ਨਹੀਂ ਸਕਦਾ ਕੋਈ।
ਹੂੰ ਹੂੰ ਹੂੰ
ਜਿਹੜੀ ਉਹਨੇ ਸਪੀਚ ਕੀਤੀ ਹੈਗੀ ਆ ਕਿ ਅੰਤਰਿਮ ਕਮੇਟੀ ਦਾ ਫੈਸਲਾ ਜੇ ਸਤਾਰਾਂ ਅਠਾਰਾਂ ਤੱਕ ਵਾਪਸ ਨਹੀਂ ਲੈਂਦੇ ਤੇ ਫਿਰ ਅਠਾਈ ਤਰੀਕ ਨੂੰ ਪੰਜਾਬ ਭਰ ਤੋਂ ਪਿੰਡ ਪਿੰਡ ਤੋਂ ਬੱਸ ਭਰ ਕੇ ਜਾਵੇਗੀ ਉੱਥੇ, ਅਸੀਂ ਪ੍ਰੈਸ਼ਰ ਹੀ ਨਾ ਪਾ ਦਾਂਗੇ।
ਹੂੰ ਹੂੰ ਹੂੰ
ਜਿਹੜੀ ਤੁਹਾਡੀ ਚੁਣੀ ਹੋਈ ਸੰਸਥਾ ਹੈਗੀ ਆ, ਤੁਸੀਂ ਉਹਤੇ ਯਕੀਨ ਨਹੀਂ ਕਰ ਰਹੇ।
ਹੂੰ
ਤੁਸੀਂ ਇੱਕ ਚੁਣੀ ਹੋਈ ਸੰਸਥਾ ਦੇ ਦੁਬਾਰਾ ਚੋਣ ਹੋਣ ਤੋਂ ਪਹਿਲਾਂ ਇੱਕ ਇਨਕਲਾਬ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹੋ।
ਹੂੰ
ਕੀ ਸਿੱਧ ਕਰਨਾ ਚਾਹੁੰਦੇ ਹੋ ਕਿ ਸਾਰੀ ਸੰਗਤ ਤੁਹਾਡੇ ਤੇ ਜੁੜੀ ਹੋਈ ਹੈ? ਕੀ ਸੰਗਤ ਧੁੰਮਾ ਦੇ ਕਹਿਣ ਦੇ ਉੱਤੇ ਬੱਸਾਂ ਭਰ ਕੇ ਪਹੁੰਚ ਜੂਗੀ ਉੱਥੇ? ਕੀ ਪੰਜਾਬ ਦੇ ਵਿੱਚ ਕੋਈ ਰੂਲ ਰੈਗੂਲੇਸ਼ਨ ਹੈ ਨਹੀਂਗਾ?
ਹੂੰ
ਪੰਜਾਬ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਗੀ? ਤੁਸੀਂ ਉਹ ਦਰਬਾਰ ਸਾਹਿਬ ਮਤਲਬ ਜਿੱਥੇ ਕਹਿੰਦੇ ਲੱਖਾਂ ਲੋਕ ਪਹੁੰਚ ਜਾਣਗੇ, ਪਹੁੰਚਣੇ ਹਜ਼ਾਰਾਂ ਵੀ ਨਹੀਂ, ਇਹ ਵੱਖਰੀ ਗੱਲ ਆ।
ਹੂੰ ਜੀ ਹਾਂਜੀ। ਹੂੰ ਹੂੰ
ਲੇਕਿਨ ਉਹਦੇ ਵਿੱਚ ਲਾਅ ਐਂਡ ਆਰਡਰ ਦਾ ਮਸਲਾ ਕਿਹਦੇ ਲਈ ਖੜਾ ਕਰਤਾ? ਸਰਕਾਰ ਲਈ।
ਸਰਕਾਰ ਦੇ ਲਈ।
ਹੁਣ ਸਰਕਾਰ ਜੇ ਉੱਥੇ ਪਹੁੰਚ ਜਾਂਦੀ ਆ, ਪੰਜਾਬ ਪੁਲਿਸ ਚੱਲ ਜਾਂਦੀ ਆ ਵੀ ਇੱਥੇ ਕਿਤੇ ਖੱਪ ਨਾ ਪੈ ਜਾਵੇ, ਕਿਉਂਕਿ ਕਾਨੂੰਨ ਵਿਵਸਥਾ ਰੱਖਣੀ, ਸ਼ਾਂਤੀ ਰੱਖਣੀ।
ਹਾਂਜੀ। ਹੂੰ
ਜਦੋਂ ਇਹਨਾਂ ਨੇ ਸ਼ਾਂਤੀ ਦੇ ਵਿੱਚ ਜਦੋਂ ਹਉਮੈ ਹੀ ਨਹੀਂ ਜਗਾ ਦੇਣੀ ਆ ਲੋਕਾਂ ਦੀ ਵੀ ਇਹ ਚੱਕ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਆਹ ਕਰ ਦਾਂ, ਮਰਿਆਦਾ ਤੋੜ ਦੇਣੀ।
ਹੂੰ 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 ਜੀ ਹੂੰ
ਜਦੋਂ ਜਦੋਂ ਇਹਨਾਂ ਨੇ ਮਰਿਆਦਾ ਤੋੜੀ ਤੇ ਪੁਲਿਸ ਨੂੰ ਤੋੜਨੀ ਪੈਣੀ ਆ।
ਹੂੰ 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 ਬਿਲਕੁਲ ਜੀ।
ਫਿਰ ਜਦੋਂ ਪੁਲਿਸ ਨੇ ਮਰਿਆਦਾ ਇਹਨਾਂ ਦੀ ਤੋੜਨ ਤੋਂ ਬਚਾਉਣ ਲਈ ਜਾ ਕੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਫਿਰ ਇਹਨਾਂ ਨੇ ਇਲਜ਼ਾਮ ਲਾ ਦੇਣੇ ਕਿ ਪੁਲਿਸ ਬੂਟਾਂ ਨਾਲ ਅੰਦਰ ਚਲੇ ਗਈ, ਉਹ ਵਰਦੀਆਂ ਦੇ ਵਿੱਚ ਬੈਲਟਾਂ ਲੱਗ ਚਲੇ ਗਈ, ਉਹਨਾਂ ਅਸਲਾ ਲੈ ਕੇ ਚਲੇ ਗਈ, ਫਿਰ ਨਵਾਂ ਇੱਕ ਪਖੰਡ ਸ਼ੁਰੂ ਹੋ ਜਾਣਾ, ਹੈ ਨਾ।
ਹੂੰ ਹੂੰ ਬੇਅਦਬੀ ਹੋ ਗਈ। ਜੀ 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 ਬਿਲਕੁਲ।
ਅਸੀਂ ਉਹ ਤੋਂ ਸਾਰੇ ਤੋਂ ਬਚਣਾ ਚਾਹੀਦਾ।
ਹੂੰ
ਦਰਬਾਰ ਸਾਹਿਬ ਦੀ ਜੋ ਗੁਰੂ ਰਾਮਦਾਸ ਦੀ ਪਵਿੱਤਰ ਸਥਾਨ ਜਿਹੜਾ ਸੁਸ਼ੋਭਿਤ ਆ, ਉਹਦੀ ਪਵਿੱਤਰਤਾ ਨੂੰ ਬਰਕਰਾਰ ਰੱਖਣਾ ਤੇ ਬਹੁਤ ਜ਼ਰੂਰੀ ਨਾ।
ਜੀ ਹੂੰ ਜੀ ਹਾਂਜੀ ਬਿਲਕੁਲ।
ਤੁਸੀਂ ਜੋ ਤੁਹਾਡੇ ਕੋਲ ਕਮੇਟੀ ਬਣੀ ਆ, ਤੁਸੀਂ ਜਥੇਦਾਰ ਬੈਠੇ ਹੋ, ਤੁਸੀਂ ਬੈਠ ਕੇ ਫੈਸਲਾ ਕਰੋ, ਹੈ ਨਾ।
ਹੂੰ
ਤੁਸੀਂ ਇੱਕ ਮੰਚ ਕਿਉਂ ਨਹੀਂ ਹੁੰਦੇ? ਜਥੇਬੰਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ, ਜਿਵੇਂ ਤੁਸੀਂ ਹੋਲੇ ਮਹੱਲੇ ਤੇ ਗੱਲ ਕੀਤੀ ਆ, ਉੱਥੇ ਵੀ ਗੱਲ ਕਰ ਲਓ।
ਹੂੰ
ਤੁਸੀਂ ਲੋਕਾਂ ਨੂੰ ਇਕੱਠ ਕਰ ਰਹੇ ਆ ਕੀ ਕਰਨ ਵਾਸਤੇ?
ਦੂਜੇ ਪਾਸੇ ਸੁਧਾਰਵਾਦੀਆਂ ਨੇ ਜਿਹੜਾ ਚੱਲ ਰਿਹਾ ਵਾ ਸ਼੍ਰੋਮਣੀ ਅਕਾਲੀ ਦਲ ਪੰਥਕ, ਜਦ ਕਿ ਸ਼੍ਰੋਮਣੀ ਅਕਾਲੀ ਦਲ ਜਾਂ ਵਿਰਸਾ ਪੰਜਾਬ ਦਾ ਆਪਣੀ ਪਰਚੀ ਕੱਟੀ ਜਾ ਰਿਹਾ, ਉਹਨੂੰ ਪਤਾ ਨਹੀਂ ਪੰਥਕ ਪੰਥਕ ਕੌਣ ਹੈਗੇ ਜਾਂ ਅਕਾਲ ਤਖਤ ਕੌਣ ਹੈਗਾ, ਉਹਦਾ ਆਪਣਾ ਕੰਮ ਕਰ ਰਿਹਾ।
ਹੂੰ। ਹੂੰ। ਹਾਂਜੀ। ਜੀ ਜੀ।
ਲੇਕਿਨ ਜਿਹੜੀ ਤੁਸੀਂ ਪੰਥਕ ਕਹਿੰਦੇ ਆ ਕਿ ਜਿਹੜੇ ਵਿੱਚ ਭੱਜ ਕੇ ਰਲ ਰਹੇ ਆ, ਉਹਦੇ ਨਾਲ ਕੀ ਹੋਇਆ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੀ ਤੁਹਾਡੀ ਜਮਾਤ ਰਹੀ ਆ ਹੁਣ ਤੋਂ ਸੌ ਸਾਲ ਜਿਹਨੇ ਰਾਜ ਕੀਤਾ ਜਾਂ ਕੰਮ ਕੀਤਾ, ਉਹਨੂੰ ਕਮਜ਼ੋਰ ਕਰਕੇ ਤੁਸੀਂ ਕਿਹਨੂੰ ਮੂਹਰੇ ਲਿਆ ਰਹੇ ਆ?
ਹੂੰ। ਹੂੰ।
ਉਹਦੇ ਵਿੱਚ ਭਾਵੇਂ ਆਮ ਆਦਮੀ ਪਾਰਟੀ ਹੈ ਜਾਂ ਕਾਂਗਰਸ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਾਂ ਭਾਜਪਾ ਹੈਗੀ ਆ, ਉਹ ਤਾੜੀ ਮਾਰ ਰਹੇ ਆ, ਉਹ ਖੂਬੀ ਜਸ਼ਨ ਮਨਾ ਰਹੇ ਆ ਵੀ ਜਿਹੜੀ ਖੇਤਰੀ ਪਾਰਟੀ ਜਿਹੜੀ ਸੀਗੀ ਉਹ ਸਾਡੇ ਜਿਹੜੀ ਵਿਰਾਸਤ ਤੋਂ ਬਾਹਰ ਹੋ ਗਈ ਹੈ, ਹੈ ਨਾ।
ਹੂੰ। ਹੂੰ, ਤਮਾਸ਼ਾ ਦੇਖ ਰਹੇ ਜੀ।
ਹਾਂ, ਦੂਸਰੇ ਪਾਸੇ ਤੁਸੀਂ ਇਹ ਵੀ ਨੈਰੇਟਿਵ ਸਿਰਜ ਰਹੇ ਹੋ ਵੀ ਜਿਹੜੀ ਉੱਥੇ ਜਿਹੜੀਆਂ ਜਿਹੜੀ ਉਹਨਾਂ ਨੇ ਤੀਹ ਲੱਖ ਦਾ ਫੈ- ਕੀਤਾ ਫੈਸਲਾ ਕਿ ਤੀਹ ਲੱਖ ਸਾਡੀ ਭ- ਭਰਤੀ ਹੋ ਚੁੱਕੀ ਹੈ, ਮੈਂਬਰਸ਼ਿਪ ਹੋ ਚੁੱਕੀ ਹੈ, ਤੁਸੀਂ ਕਹਿ ਰਹੇ ਹੋ ਗਲਤ ਹੋਈ ਹੈ, ਝੂਠੀ ਹੋਈ ਹੈ, ਤੁਸੀਂ ਨਵੀਂ ਕਰਨੀ ਹੈ।
ਹੂੰ ਹੂੰ। ਹਾਂਜੀ। ਜੀ। ਹੂੰ।
ਤੁਸੀਂ ਉਹਨਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਨੇ ਪੈਂਤੀ ਲੱਖ ਕੀਤੀ ਆ, ਉਹ ਪਾਰਟੀ ਆ ਜਿਨ੍ਹਾਂ ਕੋਲ ਭਾਰਤੀ ਸੰਵਿਧਾਨ ਦੇ ਮੁਤਾਬਕ ਉਹਨਾਂ ਕੋਲ ਰਜਿਸਟ੍ਰੇਸ਼ਨ ਆ, ਜਿਨ੍ਹਾਂ ਨੇ ਭਾਰਤੀ ਸੰਵਿਧਾਨ ਦੇ ਮੁਤਾਬਕ ਜਾਂ ਮਤਲਬ ਚੋਣ ਕਮਿਸ਼ਨ ਦੇ ਸੰਵਿਧਾਨ ਦੇ ਮੁਤਾਬਕ ਉਹ ਇੱਕ ਸੈਕੂਲਰ ਪਾਰਟੀ ਆ।
ਹੂੰ। ਹੂੰ।
ਉਹ ਸੈਕੂਲਰ ਉਹ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਉਹ ਆ ਜਿਹਦੇ ਵਿੱਚ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮ ਵੀ ਆ, ਈਸਾਈ ਵੀ ਆ, ਸਾਰੇ ਧਰਮਾਂ ਦੇ ਵਿੱਚ ਆ ਸਕਦੇ ਮੈਂਬਰ।
ਹੂੰ।
ਐਨ ਕੇ ਸ਼ਰਮਾ ਜਿਹੜੇ ਹੈਗੇ ਆ ਉਹ ਖਜ਼ਾਨਚੀ ਸ਼੍ਰੋਮਣੀ ਅਕਾਲੀ ਦਲ ਦੇ, ਉਹ ਕੱਲ੍ਹ ਦੇ ਮਤਲਬ ਉਹਨਾਂ ਨੂੰ ਮੂਹਰੇ ਰੱਖਿਆ, ਹੈ ਨਾ।
ਹੂੰ। ਜੀ।
ਤੇ ਜਦੋਂ ਭਾਈ ਅਮਰੀਕ ਸਿੰਘ ਇਹ ਗੱਲ ਕਹਿ ਦਿੰਦੇ ਆ ਕਿ ਨਹੀਂ ਅਸੀਂ ਅਕਾਲੀ ਦਲ ਉਹ ਬਣਾ ਜਿਹਨਾਂ ਕੁਰਬਾਨੀਆਂ ਕੀਤੀਆਂ ਜਾਂ ਜੇਲ੍ਹਾਂ ਕੱਟੀਆਂ, ਕੀ ਜੇਲ੍ਹਾਂ ਕੱਟਣੀਆਂ ਕੁਆਲੀਫਿਕੇਸ਼ਨ ਆ ਕੋਈ?
ਹੂੰ ਹੂੰ।
ਤੁਸੀਂ ਸੰਘਰਸ਼ ਕੁਰਬਾਨੀਆਂ ਕੀਤੀਆਂ।
ਹੂੰ।
ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਪਚਾਨਵੇਂ ਤੋਂ ਬਾਅਦ ਜੇਲ੍ਹਾਂ ਨਹੀਂ ਹੋਈਆਂ, ਤੇ ਇਹਦਾ ਮਤਲਬ ਜਿਹੜਾ ਬਾਅਦ 'ਚ ਜੰਮਿਆ ਬੰਦਾ ਉਹ ਕਾਬਲ ਨਹੀਂ ਰਹਿ ਗਿਆ ਸ਼੍ਰੋਮਣੀ ਅਕਾਲੀ ਦਲ ਦੇ?
ਹੂੰ। ਹੂੰ, ਉਹਨੇ ਸੰਘਰਸ਼ ਨਹੀਂ ਕੀਤਾ ਨਾ।
ਉਹਨੇ ਸੰਘਰਸ਼ ਨਹੀਂ ਕੀਤਾ, ਉਹ ਸ਼੍ਰੋਮਣੀ ਅਕਾਲੀ ਦਲ ਲਈ ਕੰਮ ਕਰ ਰਿਹਾ।
ਹੂੰ।
ਸ਼੍ਰੋਮਣੀ ਅਕਾਲੀ ਦਲ ਨੇ ਜ਼ਰੂਰੀ ਨਹੀਂ ਗਾ ਕਿ ਜੇਲ੍ਹਾਂ 'ਚ ਉਹ ਆ ਕੇ ਮਤਲਬ ਰਾਜ ਕਰਨਾ, ਤੁਸੀਂ ਰਾਜ ਹੀ ਨਾ ਕਰੋ, ਵਧੀਆ ਕਰੋ ਕਿ ਲੋਕ ਜੇਲ੍ਹਾਂ ਦੀ ਲੋੜ ਹੀ ਨਾ ਪਵੇ, ਹੈ ਨਾ।
ਜੀ, ਹਾਂਜੀ। ਬਿਲਕੁਲ ਸਹੀ ਜੀ। ਹਾਂਜੀ।
ਹੁਣ ਇੱਦਾਂ ਦਾ ਜਿਹੜਾ ਨੈਰੇਟਿਵ ਸਿਰਜਿਆ ਜਾ ਰਿਹਾ, ਹੁਣ ਧੁੰਮਾ ਸਾਹਿਬ ਵੀ ਇਹ ਕਰ ਰਿਹਾ।
ਹੂੰ।
ਹੁਣ ਧੁੰਮਾ ਸਾਹਿਬ ਨੂੰ ਹੁੰਗਾਰਾ ਕਿੰਨਾ ਕੁ ਮਿਲਦਾ?
ਹੂੰ ਹੂੰ, ਹਾਂਜੀ।
ਜਿਹੜੇ ਲੋਕ ਕੱਲ੍ਹ ਤੱਕ ਕਹਿੰਦੇ ਸੀਗੇ ਕਿ ਇਹ ਤਾਂ ਆਰ ਐਸ ਦਾ ਬੰਦਾ ਹੈਗਾ ਵੀ ਤੇ ਨਹਾ ਗਿਆ, ਤੇ ਧੁੰਮਾ ਬੇਸ਼ੱਕ ਉਹਦਾ ਤਰਕ ਇਹ ਦਿੰਦੇ ਹੈਗੇ ਆ ਵੀ ਜੇਕਰ ਦੂਜੇ ਧਰਮਾਂ ਦੇ ਲੋਕ ਸਾਡੇ ਸਿੱਖ ਸਰੋਵਰਾਂ 'ਚ ਇਸ਼ਨਾਨ ਕਰ ਸਕਦੇ ਆ ਤੇ ਉਹ ਗੰਗਾ ਦਾ ਪਾਣੀ ਕਿਹੜਾ ਮਤਲਬ ਇਕੱਲੇ ਹਿੰਦੂਆਂ ਵਾਸਤੇ ਆ?
ਹੂੰ। ਜੀ। ਹੂੰ। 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 ਹੂੰ, ਜੀ।
ਜੇ ਉਹਨਾਂ ਦੇ ਕੰਢਿਆਂ 'ਤੇ ਰਹਿਣ ਵਾਲੇ ਲੋਕ ਅਸੀਂ ਉਹ ਪਾਣੀ ਪੀਂਦੇ ਵੀ ਆ, ਹੈ ਨਾ, ਸਿੱਖ ਪਾਣੀ ਪੀਂਦੇ ਵੀ ਆ, ਤੇ ਉਸੇ ਨਹਾਉਣ ਦੇ ਨਾਲ ਕੀ ਫਰਕ ਪੈ ਗਿਆ?
ਹੂੰ।
ਹਾਂ, ਇਹ ਗੱਲ ਹੈਗੀ ਆ ਕਿ ਉਹ ਜਿਹੜਾ ਕੁੰਭ ਦਾ ਮੇਲਾ ਉਹ ਕਿਸੇ ਖਾਸ ਧਰਮ ਦਾ ਪ੍ਰਤੀਕ ਹੈਗਾ, ਹੈ ਨਾ।
ਹੂੰ, ਹਾਂਜੀ। ਜੀ।
ਤੁਸੀਂ ਅੱਗੋਂ ਪਿੱਛੇ ਨਹਾ ਸਕਦੇ ਸੀਗੇ, ਇਸ਼ਨਾਨ ਕਰੋ, ਜੋ ਮਰਜ਼ੀ ਕਰੋ, ਲੇਕਿਨ ਤੁਸੀਂ ਉਸੇ ਲਈ ਤਸਵੀਰਾਂ ਬਣਾਉਣੀਆਂ, ਉਹ ਕਿੰਤੂ ਪਰੰਤੂ ਖੜ੍ਹੇ ਕਰਦਾ, ਹੈ ਨਾ।
ਹੂੰ। ਜੀ ਜੀ ਜੀ। ਹੂੰ। ਬਿਲਕੁਲ, ਹਾਂਜੀ, ਉਹ ਤਾਂ ਸਵਾਲ ਖੜੇ ਹੂੰ, ਉਹ ਤਾਂ ਸਵਾਲ ਖੜੇ ਕਰੇਗਾ ਹੀ ਨਾ ਜੀ।
ਤੁਸੀਂ ਲੱਖ ਤਰਕ ਦੇਈ ਜਾਓ, ਹੈ ਨਾ। ਹੁਣ ਇਹ ਗੱਲ ਹੈਗੀ।
ਹੂੰ।
ਹੁਣ ਤੁਸੀਂ ਦੂਸਰੀ ਗੱਲ ਕੀਤੀ ਹੈਗੀ ਆ ਕਿ ਆਪਣੇ ਭਾਈ ਹਰਪ੍ਰੀਤ ਸਿੰਘ ਜੀ ਜੋ ਉੱਥੇ ਘਟਨਾ ਵਾਪਰੀ ਹੈਗੀ ਆ, ਹੈ ਨਾ।
ਹਾਂਜੀ। ਜੀ।
ਹੁਣ ਉਹ ਜਾਂ ਜਾਂਦੇ ਕਿੱਥੇ ਆ ਲੋਕ?
ਹੂੰ।
ਜਿਹੜੇ ਸਾਡੇ ਸਿੱਖ ਬੱਚੇ ਉਹ ਮੋਟਰਸਾਈਕਲਾਂ 'ਤੇ ਚਾਰ ਚਾਰ ਬੈਠੇ ਉੱਪਰ ਮੋਟਰਸਾਈਕਲ ਦਾ ਝੰਡਾ ਲੱਗ ਜਾਂਦੇ ਆ, ਜਾਂਦੇ ਕਿੱਥੇ ਆ?
ਹੂੰ।
ਵਡਭਾਗ ਸਿੰਘ ਦੇ।
ਕੀ ਵਡਭਾਗ ਸਿੰਘ ਨੂੰ, ਬਾਬਾ ਵਡਭਾਗ ਸਿੰਘ ਨੂੰ ਮਾਨਤਾ ਹੈਗੀ ਸਿੱਖ ਧਰਮ ਦੇ ਵਿੱਚ ਗੁਰਬਾਣੀ ਦੇ ਮੁਤਾਬਕ? ਜੋ ਉੱਥੇ ਖੇਡਾਂ ਖੇਡੀਆਂ ਜਾਂਦੀਆਂ, ਜੋ ਉੱਥੇ ਉਹ ਤਵੀਤ ਕੱਢੇ ਜਾਂਦੇ ਆ, ਕੀ ਉਹ ਸਾਡੇ ਸਿੱਖ ਧਰਮ 'ਚ ਮਾਨਤਾ ਹੈਗੀ?
ਹੂੰ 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 ਹੂੰ। ਨਹੀਂ।
ਕੀ ਸੰਤ ਭਿੰਡਰਾਂ ਵਾਲੇ ਉਹਨੂੰ ਮਾਨਤਾ ਦਿੰਦੇ ਸੀ?
ਨਹੀਂ।
ਠੀਕ ਹੈ ਨਾ?
ਜੀ।
ਫਿਰ ਦੂਜੀ ਗੱਲ ਹੈਗੀ ਕਿ ਦੂਜੀ ਸਟੇਟ ਵਿੱਚ ਜਾਂਦੇ ਹਾਂ, ਮੈਂ ਕਿਸੇ ਦੇ ਘਰ ਜਾਂਦਾ ਤੇ ਮੈਨੂੰ ਉਸ ਘਰ ਦੀ ਮਰਿਆਦਾ ਰਹਿਣਾ ਪੈਣਾ।
ਹੂੰ ਹੂੰ। ਜੀ ਬਿਲਕੁਲ, ਹਾਂਜੀ।
ਜੇ ਮੈਂ ਦੂਜੀ ਸਟੇਟ ਜਾਂਦਾ ਤੇ ਮੈਨੂੰ ਉਸ ਸਟੇਟ ਦੇ, ਜੇ ਅਸੀਂ ਬਾਹਰ ਫੋਰਨ ਕੈਨੇਡਾ ਇੰਗਲੈਂਡ ਬੈਠੇ ਹਾਂ, ਅਸੀਂ ਰੂਲ ਜੋ ਰੋਡ ਆਪਦੇ ਬਣਾਏ ਕਿ ਉਹਨਾਂ ਦੇ ਚੱਲਦੇ ਹਾਂ?
ਹੂੰ, ਅਗਲੇ ਦੇ ਹੀ ਚੱਲਦੇ ਆ ਜੀ।
ਠੀਕ ਹੈ।
ਜੀ।
ਸਾਨੂੰ ਇੱਕ ਇੱਕ ਵਧੀਆ ਕੌਮ ਹੈਗੀ ਆ ਸਾਨੂੰ।
ਹੂੰ।
ਅਸੀਂ ਸੰਤ ਭਿੰਡਰਾਂ ਵਾਲੇ ਨੂੰ ਕੱਲ੍ਹ ਨਾ ਉੱਥੇ ਇੱਕ ਵੀ ਰੌਲਾ ਪਿਆ, ਕਿਸੇ ਮੂਰਖ ਨੇ ਮਤਲਬ ਕਹਿ ਤਾ ਕਿ ਸੰਤ ਭਿੰਡਰਾਂ ਨਹੀਂ, ਸੰਤ ਭਿੰਡਰਾਂ ਵਾਲੇ ਦੀ ਮੈਂ ਨਾ ਬਹੁਤ ਪੜ੍ਹਿਆ ਉਹਨਾਂ ਬਾਰੇ, ਅਸੀਂ ਉਹਨਾਂ ਨੂੰ ਸੁਣਿਆ ਵੀ ਆ, ਠੀਕ ਆ ਕਿ ਨਹੀਂ?
ਹੂੰ। ਹੂੰ ਜੀ। ਹਾਂਜੀ।
ਸਾਡੇ ਯੁੱਗ ਦੇ ਵਿੱਚ ਹੀ ਅਸੀਂ ਉਹ ਪੜ੍ਹਦੇ ਸੀ, ਉਹ ਵੀ ਟੀਚਰ ਵੀ ਲੱਗਿਆ ਜਦੋਂ ਮਤਲਬ ਚੁਰਾਸੀ ਦਾ ਕਾਂਡ ਹੋਇਆ।
ਜੀ ਜੀ ਜੀ।
ਉਹਨਾਂ ਨੇ ਅੱਜ ਤੱਕ ਜ਼ਿੰਦਗੀ 'ਚ ਹਿੰਦੂਆਂ ਦੇ ਖਿਲਾਫ ਕੋਈ ਸ਼ਬਦ ਨਹੀਂ ਬੋਲਿਆ।
ਹੂੰ। ਪਰ ਅੱਜ ਦੇ ਸਮੇਂ ਦੇ ਵਿੱਚ ਬਹੁਤ ਕੁਝ ਇਹੋ ਜਿਹਾ ਹੋ ਰਿਹਾ।
ਮੈਂ ਦੱਸਦਾ, ਇੰਦਰਾ ਗਾਂਧੀ ਨੇ ਕਦੀ ਸਿੱਖਾਂ ਦੇ ਖਿਲਾਫ ਨਹੀਂ ਬੋਲਿਆ।
ਜੀ। ਹੂੰ ਹੂੰ।
ਲੜਾਈ ਕਿਹਦੀ ਹੋ ਗਈ? ਇੰਦਰਾ ਗਾਂਧੀ ਸਿੱਖਾਂ ਦੇ ਖਿਲਾਫ ਨਹੀਂ। ਜੇ ਸਿੱਖਾਂ ਦੇ ਖਿਲਾਫ ਹੁੰਦੀ ਤੇ ਉਹਨਾਂ ਦਾ ਕਤਲ ਕਰਨ ਵਾਲੇ ਜਿਹੜੇ ਸਿੱਖ ਰੱਖੇ ਸੀਗੇ ਉਹ ਨਾਲ ਨਾ ਹੁੰਦੇ,
ਹੂੰ ਜੀ, ਹਾਂਜੀ।
ਠੀਕ ਹੈ ਨਾ?
ਹੂੰ।
ਉਹ ਨੇੜੇ ਕੋਈ ਹੋਰ ਸੱਜ ਗਿਆ, ਅਸੀਂ ਉਹਨਾਂ ਦਾ ਵਰਤਾਂਤ ਨੂੰ ਚੱਕ ਕੇ ਆਪਦੇ ਸਿਰ ਤੇ ਲੱਗ ਰਿਹਾ।
ਹੂੰ।
ਅੱਛਾ, ਲੜਾਈ ਕੀ ਬਣਾਤੀ? ਹਿੰਦੂ ਸਿੱਖ ਦੀ ਲੜਾਈ ਬਣਾਤੀ। She was not Hindu, she was Prime Minister of India.
ਹੂੰ ਜੀ, ਹਾਂਜੀ।
ਅੱਜ ਉੱਥੇ ਘਟਨਾ ਵਾਪਰੀ ਆ, ਹਨਾ? ਜਿਹੜੀ ਗੱਲ ਉੱਥੇ ਕੇਂਦਰ ਦੇ ਵਿੱਚ ਕੀ ਹੋਇਆ, ਪਾਰਲੀਮੈਂਟ ਦੇ ਵਿੱਚ ਕੇਂਦਰ ਦੇ ਮੰਤਰੀ ਨੇ ਕਿਹਾ ਵੀ ਉੱਥੋਂ ਦੇ ਮੁੱਖ ਮੰਤਰੀ ਧਿਆਨ ਦੇਵੇ ਵੀ ਇੱਥੇ ਕਿਉਂ ਹੋ ਰਿਹਾ।
ਹੂੰ। ਹੂੰ। ਹਾਂਜੀ।
ਉਹਨਾਂ ਨੇ ਇਹ ਨਹੀਂ ਕਿਹਾ ਕਿ ਜਿਹੜੇ ਮਤਲਬ ਤੁਸੀਂ ਰੋਕਦੇ ਕਿਉਂ ਆ ਉਹਨਾਂ ਨੂੰ।
ਹੂੰ।
ਉਹਨਾਂ ਸਰਕਾਰ ਨੂੰ ਇਹ ਨਹੀਂ ਕਿਹਾ ਵੀ ਤੁਹਾਡੀ ਪੁਲਿਸ ਨੇ ਰੋਕਿਆ ਕਿਉਂ ਉਹਨਾਂ ਨੂੰ, ਜਾਂ ਉਹ ਲੋਕਾਂ ਨੇ ਕਿਉਂ ਝੰਡਾ ਪਾੜਨ ਦੀ ਕੋਸ਼ਿਸ਼ ਕੀਤੀ ਹੈ।
ਹੂੰ ਹੂੰ ਹੂੰ।
ਉਹਨਾਂ ਇਸ਼ਾਰਾ ਆ ਕਿ ਉਹ ਇੱਦਾਂ ਕਰਦੇ ਕਿਉਂ ਆ ਕਰਨ ਵਾਲੇ।
ਹੂੰ।
ਜਦੋਂ ਨਾ ਬਲੂ ਸੈਕਸ਼ਨ ਹੋਇਆ, ਬਲੂ ਸੈਕਸ਼ਨ ਤੋਂ ਪਹਿਲਾਂ ਜਿਹੜੀ ਅਡਵਾਨੀ ਸਾਹਿਬ ਦੀ ਕਿਤਾਬ ਹੈਗੀ ਆ ਮਾਈ ਕੰਟਰੀ ਮਾਈ ਲਾਈਫ, ਉਹਦੇ ਵਿੱਚ ਦਰਜ ਹੈਗਾ ਕਿ ਇੰਦਰਾ ਗਾਂਧੀ ਨਹੀਂ ਚਾਹੁੰਦੀ ਸੀ ਬਲੂ ਸੈਕਸ਼ਨ ਕਰਨਾ, ਨਹੀਂ ਚਾਹੁੰਦੀ ਸੀ, ਲੇਕਿਨ ਭਾਜਪਾ ਨੇ ਉਹਨਾਂ ਨੂੰ ਮਤਲਬ ਦਬਾਅ ਪਾਇਆ ਕਿ ਹਿੰਦੂਆਂ ਦੇ ਕਤਲ ਹੋ ਰਹੇ ਆ।
ਹਾਂਜੀ। ਹੂੰ। ਹੂੰ ਹੂੰ। ਹੂੰ।
ਹਿੰਦੂਆਂ ਦੇ ਕਤਲ ਭਿੰਡਰਾਂਵਾਲਾ ਸਾਹਿਬ ਨਹੀਂ ਸੀ ਕਰਵਾ ਰਹੇ, ਕੁਝ ਲੋਕ ਇਦਾਂ ਦੇ ਵਿੱਚ ਵੜ ਗਏ ਜਿਨ੍ਹਾਂ ਨੇ ਮਤਲਬ ਉਹ ਗੇਮ ਖੇਡੀ।
ਹੂੰ।
ਗੇਮ ਕੋਈ ਏਜੰਸੀਆਂ ਖਿਡਾਰੀਆਂ ਹੁੰਦੀਆਂ, ਏਜੰਸੀ ਵਿੱਚ ਵੜ ਗਈ, ਠੀਕ ਆ।
ਹੂੰ ਹੂੰ ਜੀ। ਜੀ।
ਅੱਜ ਵੀ ਇੱਦਾਂ ਹੀ ਹੋ ਰਿਹਾ, ਅਸੀਂ ਉਹਨੂੰ ਕਿਉਂ ਨਹੀਂ ਪਛਾਣਦੇ? ਅੱਜ ਸਿੱਖਾਂ ਦੇ ਵਿੱਚ ਦਫਾੜ ਪਾਉਣ ਲਈ, ਲੜਾਈ ਕਰਨ ਲਈ ਉਹ ਏਜੰਸੀਆਂ ਗੇਮ ਖੇਡ ਰਹੀਆਂ, ਹਨਾ।
ਹੂੰ।
ਜਿਹੜਾ ਹੁਣ ਕੇਂਦਰ ਦੇ ਮੰਤਰੀ ਵੱਲੋਂ ਇਹ ਗੱਲ ਕਹਿਣੀ ਤੇ ਉਹਨੂੰ ਕਹਿਣਾ ਉਹਨੂੰ ਸੁੱਖੂ ਨੂੰ ਵੀ ਤੁਸੀਂ ਕੰਟਰੋਲ ਕਰੋ, ਹਨਾ।
ਹਾਂਜੀ। ਜੀ ਜੀ ਜੀ।
ਉਹ ਕਹਿੰਦਾ ਮੈਂ ਮੁੱਖ ਮੰਤਰੀ ਭਗਵੰਤ ਮਾਨ ਆ, ਭਗਵੰਤ ਮਾਨ ਤਿਆਰ ਕਰਕੇ ਭੇਜ ਦੇ ਇੱਥੋਂ।
ਹੂੰ।
ਲੋਕਾਂ ਨੂੰ ਆਪਣੇ ਧਰਮ ਦੇ ਮੁਤਾਬਕ ਜਿਊਣ ਦਾ ਅਧਿਕਾਰ ਹੈਗਾ ਆਪਣੇ ਧਰਮ ਨੂੰ, ਲੇਕਿਨ ਇੱਕ ਵੀ ਲਿਮਿਟੇਸ਼ਨ ਹੁੰਦੀ ਨਾ।
ਬਿਲਕੁਲ ਜੀ। ਹੂੰ, ਹਾਂਜੀ।
ਰੂਲ ਆਫ ਰੋਡ ਦੇ ਵਿੱਚ ਕੋਈ ਬੰਦਾ ਜਾ ਰਿਹਾ, ਉਹ ਸੋਟੀ ਘੁਮਾ ਰਿਹਾ, ਉਹ ਕਹਿੰਦਾ ਕਿਉਂ ਘੁਮਾ ਰਿਹਾ?
ਹੂੰ।
ਕਹਿੰਦਾ ਮੈਂ ਆਜ਼ਾਦ ਹਾਂ। ਕਹਿੰਦਾ ਗੱਲ ਯਾਦ ਰੱਖੀ, ਤੇਰੀ ਆਜ਼ਾਦੀ ਮੇਰੇ ਨੱਕ ਤੇ ਖਤਮ ਹੁੰਦੀ ਹੈ।
ਹੂੰ।
ਜੇ ਤੇਰੀ ਸੋਟੀ ਇੱਥੇ ਲੱਗ ਗਈ ਨਾ ਤੇ ਫਿਰ ਤੂੰ ਕਿਉਂ ਆਪਾਂ ਕਰਦੇ ਡਿਸਟਰਬ ਕਰਦੇ ਆ ਤੁਸੀਂ?
ਜੀ। ਹੂੰ।
ਇੱਕ ਨੇ ਇੱਕ ਪੁਲਿਸ ਅਧਿਕਾਰੀ ਨੇ ਰੋਕ ਲਿਆ ਮੁੰਡਿਆਂ ਨੂੰ, ਉਹਨੇ ਹੱਥ ਜੋੜੇ,
ਹਾਂਜੀ। ਹੂੰ ਹੂੰ।
ਹੱਥ ਜੋੜ ਕੇ ਜਿਹੜੀ ਉਹਨੇ ਲੈਕਚਰ ਕੀਤਾ ਉਹਨੇ ਕਾਇਲ ਕਰਤੇ ਕੀ ਲੈ।
ਹੂੰ।
ਉਹ ਕਹਿੰਦਾ ਨਹੀਂ ਯਾਰ, ਤੁਸੀਂ ਦਸ਼ਮੇਸ਼ ਪਿਤਾ ਦੇ ਪੁੱਤਰ ਹੋ,
ਹੂੰ ਜੀ।
ਤੁਸੀਂ ਆਹ ਚੀਜ਼ ਹੋ, ਤੁਹਾਡਾ ਆਹ ਸਟੇਟਸ ਆ, ਜਦੋਂ ਤੁਸੀਂ ਲੰਘਦੇ ਆ ਲੋਕ ਸਤਿਕਾਰ ਕਰਨ ਵੀ ਇਹ ਸਰਬੱਤ ਦਾ ਭਲਾ ਚਾਹੁਣ ਵਾਲੇ ਆ, ਇਹਨਾਂ ਨੂੰ ਕੋਈ ਬਾਹਰਾ ਨਹੀਂ ਦਿਸ ਰਿਹਾ।
ਹੂੰ। ਹੂੰ।
ਤੁਸੀਂ ਇੱਦਾਂ ਦਾ ਲੈ ਕੇ ਜਾਓ ਕਿ ਅਸੀਂ ਤੁਹਾਡਾ ਸਤਿਕਾਰ ਕਰੀਏ, ਤੁਹਾਡੇ ਰਾਹਾਂ 'ਚ ਫੁੱਲ ਸਿੱਟੀਏ।
ਹੂੰ ਜੀ।
ਤੁਸੀਂ ਖੌਰੂ ਕਿਉਂ ਪਾਉਂਦੇ ਹੋ? ਹੁਣ ਜੇ ਇੱਥੋਂ ਆ ਕੇ ਹਿਮਾਚਲੀ ਆ ਕੇ ਇੱਥੇ ਕਹਿਣ ਅਸੀਂ ਇੱਦਾਂ ਕਰਨਾ, ਹਿਮਾਚਲ ਦੀਆਂ ਬੱਸਾਂ 'ਤੇ ਅਸੀਂ ਫੋਟੋਆਂ ਲਾ ਦਿੰਦੇ, this is not good.
ਹੂੰ। ਹੂੰ।
ਅਸੀਂ ਕਿਰਦਾਰ ਇੰਨਾ ਉੱਚਾ, ਜੋ ਕਿਰਦਾਰ ਸੀ ਸੰਤ ਭਿੰਡਰਾਂ ਵਾਲੇ ਦਾ, ਉਸ ਕਿਰਦਾਰ ਨੂੰ ਉੱਚਾ ਕਰ ਦਈਏ ਤੇ ਉੱਥੋਂ ਦੇ ਲੋਕ ਹੀ ਸੰਤਾਂ ਦੇ ਘਰ ਫੋਟੋ ਲਾ ਲੈਣਗੇ।
ਜੀ। ਹੂੰ, ਬਿਲਕੁਲ ਸਹੀ ਜੀ।
ਬੇਸ਼ੱਕ ਤਸਵੀਰ ਨੂੰ ਮਾਨਤਾ ਨਹੀਂ ਗੀ ਸਿੱਖ ਧਰਮ ਦੇ ਵਿੱਚ, ਕਿਸੇ ਮੂਰਤੀ ਨੂੰ ਨਹੀਂ।
ਹੂੰ।
ਗੱਲ ਚਿੱਤਰ ਦੀ ਨਹੀਂ, ਗੱਲ ਚਰਿੱਤਰ ਦੀ ਆ,
ਹੂੰ, ਕਿਆ ਬਾਤ ਹੈ ਜੀ।
ਹੈ ਨਾ ਜੀ?
ਜੀ।
ਅਸੀਂ ਚਿੱਤਰ ਘੁਮਾ ਰਹੇ ਹਾਂ, ਚਰਿੱਤਰ ਜਿਹੜਾ ਹੈ ਉਹਨੂੰ ਕਿਉਂ ਨਹੀਂ ਘੁਮਾ ਰਹੇ?
ਹੂੰ। ਬਿਲਕੁਲ ਸਹੀ ਜੀ।
ਜੇ ਮੈਂ ਸੰਤ ਭਿੰਡਰਾਂ ਵਾਲੇ ਦੀ, ਮੈਂ ਕਈ ਵਾਰੀ ਕਹਿੰਦਾ ਨਾ, ਜਿਹਨਾਂ ਨੇ ਅੰਮ੍ਰਿਤ ਛਕ ਲਿਆ ਹੈਗਾ, ਮੈਨੂੰ ਉਹ 'ਚ ਖੁਸ਼ਬੂ ਆਵੇ ਦਸਵੇਂ ਪਾਤਸ਼ਾਹ ਦੀ,
ਹੂੰ।
ਹੈ ਨਾ?
ਜੀ, ਅਸੀਂ ਉਹਨੂੰ ਅਪਣਾ ਲਿਆ।
ਜੇ ਨਹੀਂ ਆਉਂਦੀ ਭਰਾਵਾ, ਨਾ ਪਖੰਡ ਕਰੋ।
ਹੂੰ, ਬਿਲਕੁਲ ਸਹੀ ਜੀ।
ਅੱਜ ਰਾਜਨੀਤੀ ਇੰਨੀ ਹੈਵੀ ਹੋ ਗਈ ਆ ਕਿ ਜਿਹੜੀ ਧਰਮ ਦੀ ਹਿੱਕ ਤੇ ਬੈਠੀ ਆ, ਹੈ ਨਾ?
ਹੂੰ, ਹਾਂਜੀ।
ਤੇ ਇਸ ਕਰਕੇ ਜਿਹੜੇ ਮਤਲਬ ਹਰਪ੍ਰੀਤ ਸਿੰਘ ਕਹਿੰਦੇ ਆ ਵੀ ਨਹੀਂ ਜੇ ਉੱਥੇ ਕਰਨਗੇ ਇੱਥੇ ਵੀ ਕਰਨਗੇ, ਇਹ ਉਹਨਾਂ ਦੀ ਗੱਲ ਕਰਨ ਦੀ ਹੈਗੀ ਹੈ।
ਹੂੰ ਹੂੰ।
ਕਹਿਣ ਦਾ ਹੈਗਾ ਕਿ ਤੁਸੀਂ ਲੋਕਾਂ ਦੇ ਵਿੱਚ ਅਨਾਰਕੀ ਫੈਲਾ ਰਹੇ, ਅਰਾਜਕਤਾ ਫੈਲਾ ਰਹੇ ਆ।
ਹੂੰ।
ਤੁਹਾਡਾ ਰੁਤਬਾ ਵਾ, ਤੁਹਾਡੇ ਮੂੰਹ ਚੋਂ ਗੱਲ ਨਿਕਲੀ, ਗੱਲ ਫੈਲਦੀ ਆ, ਨਾ ਕਹੋ ਗੱਲ ਇਹ।
ਬਿਲਕੁਲ ਜੀ।
ਜਦੋਂ ਹਰਪ੍ਰੀਤ ਸਿੰਘ ਹੋਰਾਂ ਦੀ ਨਾ ਸਿਕਿਉਰਿਟੀ ਵਾਪਸ ਲਈ ਸੀ ਭਗਵੰਤ ਮਾਨ ਸਰਕਾਰ ਨੇ, ਠੀਕ ਆ, ਤੇ ਉਹ ਜੋ ਸਿਕਿਉਰਿਟੀ ਵਾਪਸ ਦੇਣ ਲੱਗੇ ਤਾਂ ਉਹਨੇ ਵਾਪਸ ਨਾ ਕਰਤੀ।
ਹਾਂਜੀ। ਜੀ। ਹੂੰ।
ਪਤਾ ਕੀ ਕਿਹਾ ਸੀ ਉਹਨਾਂ ਨੇ? ਕਹਿੰਦੇ ਸਿੱਖ ਆਪਣੀ ਰੱਖਿਆ ਆਪ ਕਰਨਗੇ।
ਆਪ ਕਰਨਗੇ ਜੀ।
ਤੇ ਉਹਨਾਂ ਨੇ ਡਿਮਾਂਡ ਕੀਤੀ ਕਿ ਜਿੰਨੇ ਨੌਜਵਾਨ ਵਰਗ ਹੈਗਾ ਉਹ ਤੁਸੀਂ ਰਿਵਾਲਵਰ ਦੇ ਲਾਇਸੈਂਸ ਲਵੋ।
ਹੂੰ। ਹੂੰ।
ਕੀ ਕਰਾਉਣਾ ਚਾਹੁੰਦੇ ਤੁਸੀਂ, ਹੈ ਨਾ? ਗੁਰੂ ਨਾਨਕ ਸਾਹਿਬ ਦੀ ਤੇ ਵਿਚਾਰਧਾਰਾ ਨਾਲ ਕੌਡੇ ਰਾਖਸ਼ ਨੂੰ ਵੀ ਉਹਨੇ ਬੰਦੇ ਦਾ ਪੁੱਤ ਬਣਾ ਦਿੱਤਾ, ਹੈ ਨਾ?
ਹੂੰ।
ਮਲਕ ਭਾਗੋ ਨੂੰ ਬਣਾ ਦਿੱਤਾ। ਤੁਸੀਂ ਹਥਿਆਰ ਨਾ ਬਣਾਓਗੇ ਹੁਣ? ਤੁਸੀਂ ਕਿਹੜਾ ਕਲਚਰ ਸਥਾਪਿਤ ਕਰਨਾ ਚਾਹੁੰਦੇ ਹੋ?
ਜੀ।
ਧਰਮ ਨੂੰ ਧਰਮ ਰਹਿਣ ਦਿਓ, ਹੈ ਨਾ?
ਹੂੰ, ਬਿਲਕੁਲ ਸਹੀ।
ਇਹ ਆ ਗੱਲ ਵੀ ਇਹ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਦਰਖਾਸਤ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਧਰਮ ਨੂੰ ਧਰਮ ਦੀ ਮਰਿਆਦਾ ਰਹਿ ਕੇ, ਧਰਮ ਦਾ ਜਿਹੜਾ ਕੱਦ ਉੱਚਾ ਵਾ, ਜਿਹੜੀ ਉਚਾਈ ਹੈਗੀ ਆ, ਜਿਹੜੀ ਦਰਬਾਰ ਸਾਹਿਬ ਜਾਂਦੇ ਹਾਂ ਤਾਂ ਦੋ ਉੱਥੇ ਨਿਸ਼ਾਨ ਲੱਗੇ ਆ, ਧਰਮ ਦਾ ਨਿਸ਼ਾਨ ਬਹੁਤ ਉੱਚਾ, ਹੈ ਨਾ?
ਹੂੰ। ਹਾਂਜੀ। ਜੀ, ਹਾਂਜੀ। ਜੀ।
ਰਾਜ ਦਾ ਨਿਸ਼ਾਨ ਨੀਵਾਂ ਹੈਗਾ। ਰਾਜਨੀਤੀ ਨੂੰ ਉੱਪਰ ਨਾ ਲਿਆਓ ਧਰਮ ਦੇ ਉੱਤੇ, ਹੈ ਨਾ?
ਹੂੰ, ਬਿਲਕੁਲ ਸਹੀ ਜੀ।
ਧਰਮ ਦੀ ਸਵੱਛਤਾ, ਉਹਦੀ ਸੁੰਦਰਤਾ, ਹੈ ਨਾ, ਸਤਿਅਮ ਸ਼ਿਵਮ ਸੁੰਦਰਮ ਜਿਹੜਾ ਬਣਿਆ ਉਹਨੂੰ ਰਹਿਣ ਦਿਓ, ਤਾਂ ਜਿਹੜਾ ਸਿੱਖ ਧਰਮ ਹੈਗਾ ਇੰਨਾ ਸ਼੍ਰੇਸ਼ਠ ਹੋ ਜਾਵੇ।
ਹੂੰ।
ਦਰਬਾਰ ਗੁਰੂ ਗ੍ਰੰਥ ਸਾਹਿਬ ਦੁਨੀਆ ਦਾ ਹਰ ਬੰਦਾ ਸਤਿਕਾਰ ਕਰਦਾ।
ਹੂੰ।
ਅਤੇ ਮੈਂ ਚਾਹੁੰਦਾ ਕਿ ਜੇਕਰ ਸਹੀ ਹੋਣਗੇ ਤਾਂ ਮੈਂ ਤੁਹਾਨੂੰ ਸਾਰੀ ਪੰਜ ਅਰਬ ਆਬਾਦੀ ਜੇ ਲੋਕਾਂ ਦੀ ਹੈਗੀ ਦੁਨੀਆ ਦੀ, ਸਾਰੀ ਸਿੱਖ ਬਣਨ ਲਈ ਤਿਆਰ ਹਾਂ।
ਜੀ ਬਿਲਕੁਲ ਖਹਿੜਾ ਸਾਹਿਬ, ਆਪਾਂ ਨੂੰ ਸਮੇਂ ਦੇ ਵਿੱਚ ਰਹਿ ਕੇ ਹੀ ਪ੍ਰੋਗਰਾਮ ਦੀ ਸਮਾਪਤੀ ਕਰਨੀ ਹੁੰਦੀ ਹੈ। ਤੁਸੀਂ ਸਟੂਡੀਓ ਦੇ ਵਿੱਚ ਆਏ, ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਫਿਰ ਨਵੇਂ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।